ਭਕਤੋਂ ਕੋ ਜੀ, ਆ ਸਾਡੇ ਸਰਦਾਰ ਜੀ ਆਏ ਨੇ ਐਜ਼ ਏ ਇੰਸਟਾਗ੍ਰਾਮ ਫਰੈਂਡ, ਔਰ ਅੱਜ ਇੱਕਦਮ ਅਚਾਨਕ ਆਏ ਪਹਿਲੀ ਵਾਰ। ਤੇ ਆਪਾਂ ਲਾ ਦਈਏ ਜੈਕਾਰਾ ਪਹਿਲੇ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ, ਚਿੰਤਪੁਰਨੀ ਮਈਆ ਕੀ ਜੈ। ਇਹ ਸਾਡੀ ਮਾਂ ਚਿੰਤਪੁਰਨੀ ਲਾਡਲੀ, ਮਾਤਾ ਚਿੰਤਪੁਰਨੀ ਇਦਾਂ ਹੀ ਪੂਰੇ ਸੰਸਾਰ ਤੇ ਆਸ਼ੀਰਵਾਦ।
ਦਿਨ ਗਏ ਨੇ ਨਰਾਤਿਆਂ ਦੇ ਆ, ਸਾਨੂੰ ਵੀ ਚਿੱਠੀ ਪਾ ਦਾਤੀਏ। ਸੋ ਸਾਰੇ ਹੀ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੈ ਮਾਤਾ ਦੀ। ਨਰਾਤਿਆਂ ਦਾ ਕਹਿ ਲਓ ਕਿ ਤਿਉਹਾਰ ਜਲਦੀ ਆ ਰਿਹਾ ਆ ਤੇ ਅੱਜ ਦਿਨ ਸੋਮਵਾਰ ਆ ਜੀ। ਅੱਜ ਤੁਹਾਨੂੰ ਅਸੀਂ ਹੁਸ਼ਿਆਰਪੁਰ ਤੋਂ Mata Chintpurni darbar ਤੱਕ ਲੈ ਕੇ ਜਾਵਾਂਗੇ ਤੇ ਪੂਰਾ ਰਸਤਾ ਤੁਹਾਨੂੰ ਜੋ ਵੀ ਆ ਉਹਦਾ ਹਾਲ, ਜੋ ਵੀ ਰਸਤੇ 'ਚ ਲੰਗਰ ਤੇ ਜਾਂ ਹੋਰ ਵੀ ਰਸਤੇ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਸਾਰੀਆਂ ਤੁਹਾਨੂੰ ਅੱਜ ਅਸੀਂ ਦਿਖਾਵਾਂਗੇ। ਤੇ ਨਾਲ ਅਸੀਂ ਤੁਹਾਨੂੰ ਇੱਕ ਥੋੜੀ ਜੀ ਗੱਲ ਦੱਸਣਾ ਚਾਹੁੰਦੇ ਹਾਂ, ਜਦੋਂ ਵੀ ਇੱਧਰ ਤੁਸੀਂ ਆਓ ਤਾਂ ਥੋੜਾ ਜਿਹਾ ਤੁਸੀਂ ਇੱਧਰ ਕੈਮਰੇ ਨਾਲ ਭਾਜੀ ਦਿਖਾਇਓ ਕਿ ਕਿੱਦਾਂ ਦਾ ਮਾਹੌਲ ਆ, ਕਿਉਂਕਿ ਮੌਸਮ ਵਿੱਚ ਵਿਚਾਲੇ ਖਰਾਬ ਹੋ ਜਾਂਦਾ ਆ, ਤਾਂ ਉਸ ਹਿਸਾਬ ਨਾਲ ਆਪਣਾ ਇੰਤਜ਼ਾਮ ਕਰਕੇ ਆਓ। ਸੋ ਚੱਲਦੇ ਆ ਅੱਗੇ ਤੇ ਚੱਲਦੇ ਆ ਮਾਤਾ ਦੇ ਦਰਬਾਰ ਨੂੰ ਤੇ ਦਿਖਾਲਦੇ ਤੁਹਾਨੂੰ ਮਾਹੌਲ। ਬਾਕੀ ਜੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਫੋਲੋ ਕਰਿਓ ਤਾਂ ਜੋ ਅੱਗੇ ਤੋਂ ਅੱਗੇ ਤੁਹਾਨੂੰ ਇਦਾਂ ਦੀਆਂ ਵੀਡੀਓ ਮਿਲਦੀਆਂ ਰਹਿਣ। ਲਓ ਜੀ, ਇੱਥੋਂ ਚਿੰਤਪੁਰਨੀ ਮਾਤਾ 35 ਕਿਲੋਮੀਟਰ ਰਹਿ ਜਾਂਦੇ ਆ ਤੇ ਜਵਾਲਾ ਜੀ 61 ਤੇ ਕਾਂਗੜਾ 99, ਮਕਲੋੜਗੰਜ 112। ਤੇ ਆਹ ਦੇਖੋ ਜੀ ਖੂਬਸੂਰਤ ਨਜ਼ਾਰਾ ਇੱਕ ਹਿੱਲ ਗਾਰਡਨ ਦਾ। ਇਹਦੇ ਨਾਲ ਰਸਤਾ ਜਾਂਦਾ ਸਲੇਮ ਧਾਮ ਨੂੰ, ਸ਼ਾਹ ਨੂਰ ਜਮਾਲ ਦਰਬਾਰ। ਤੇ ਲੋ ਜੀ, ਪੰਜਾਬ ਦੀ ਹੱਦ ਖਤਮ ਹੋਣ ਲੱਗੀ ਤੇ ਮੌਸਮ ਨੇ ਕਰਵਟ ਬਦਲ ਲਈ ਤੇ ਚੌਹਾਲ ਦੇ ਡੈਮ ਦੇ ਕੋਲ ਕਿਣਮਣ ਕਿਣਮਣ ਹੁੰਦੀ ਸੀ, ਪਰ ਇੱਥੇ ਧੁੱਪ ਨਿਕਲੀ ਹੋਆ। ਤੇ ਹੁਣ ਅਸੀਂ ਪਹੁੰਚ ਚੁੱਕੇ ਆ ਜੀ ਹਿਮਾਚਲ ਦੀ ਹੱਦ ਦੇ ਅੰਦਰ। ਲੋ ਜੀ, ਕੌਫੀ ਹਾਊਸ ਪਹੁੰਚ ਚੁੱਕੇ ਆ ਜੀ। ਦੇਖੋ ਨਜ਼ਾਰਾ, ਜਿੱਦਾਂ ਬਾਹਰਲੇ ਮੁਲਕਾਂ ਦੇ ਘਰ ਹੁੰਦੇ ਆ। ਇੱਥੇ ਵੀ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦਿਖਾ ਲਾਂਗੇ।
ਲੋਕੇਸ਼ਨ ਚੈੱਕ ਕਰੋ ਜੀ, ਦੇਖੋ ਕਿੰਨੀਆਂ ਸੋਹਣੀਆਂ ਲੋਕੇਸ਼ਨਾਂ ਆ। ਲੋਕੇਸ਼ਨ ਚੈੱਕ ਕਰੋ ਜੀ, ਦੇਖੋ ਕਿੰਨੀਆਂ ਸੋਹਣੀਆਂ ਲੋਕੇਸ਼ਨਾਂ। ਐਦਾਂ ਦੀਆਂ ਲੋਕੇਸ਼ਨਾਂ ਤੁਹਾਨੂੰ ਅਸੀਂ ਹੋਰ ਵੀ ਅੱਗੇ ਦਿਖਾ ਲੈਣੀਆਂ, ਚੈਨਲ ਤੇ ਬਣੇ ਰਹੋ ਜੀ। ਧੁੱਪ ਦੇਖੋ ਕਿੱਦਾਂ ਨਿਕਲ ਚੁੱਕੀ ਆ ਤੇ ਹੁਣ ਅਸੀਂ ਪਹੁੰਚ ਚੁੱਕੇ ਆ ਜੀ ਗਗਰੇਟ ਦੇ ਕੋਲ। ਇੱਥੇ ਲੰਗਰ ਆ ਜੀ ਜਿਹੜਾ ਸਾਰਾ ਦਿਨ ਚੱਲਦਾ ਆ, ਤੇ ਇਹ ਵੀ ਤੁਹਾਨੂੰ ਅੱਜ ਇਸ ਲੰਗਰ ਦੇ ਦਰਸ਼ਨ ਕਰਾਉਂਦੇ ਆ ਜੀ। ਇਹ ਸ਼੍ਰੀ ਇੱਛਾਧਾਰੀ ਵੀਰ ਹਨੂਮਾਨ ਮੰਦਿਰ ਗਗਰੇਟ। ਜਦੋਂ ਤੁਸੀਂ ਗਗਰੇਟ ਤੋਂ ਹੁਸ਼ਿਆਰਪੁਰ ਕਹਿ ਲਓ ਕਿ ਜਦੋਂ ਹੁਸ਼ਿਆਰਪੁਰ ਇੱਕ ਵਿੱਚ ਵਿਚਾਲੇ ਪੈਂਦਾ ਟੋਲ ਪਲਾਜ਼ਾ ਕ੍ਰੋਸ ਕਰਦੇ ਆ ਤਾਂ ਇੱਥੇ ਇਹ ਲੰਗਰ ਲੱਗਾ ਹੋਇਆ ਜੀ। ਇਹ ਲਗਭਗ ਸਾਰਾ ਦਿਨ ਹੀ ਚੱਲਦਾ ਆ ਤੇ ਦਿਨ ਰਾਤ ਜਦੋਂ ਤੁਸੀਂ ਇੱਥੇ ਆਓ ਤੁਹਾਨੂੰ ਲੰਗਰ ਮਿਲੂਗਾ। ਔਰ ਹਾਂ ਵੀ ਕੋਈ ਰਸਤੇ 'ਚ ਮਾੜਾ ਮੋਟਾ ਬਿਮਾਰ ਠਮਾਰ ਹੋ ਜਾਂਦਾ ਤਾਂ ਉਹਦੇ ਲਈ ਵੀ ਇੱਥੇ ਦਵਾਈਆਂ ਵਗੈਰਾ ਵੀ ਤੁਹਾਨੂੰ ਮਿਲਣਗੀਆਂ। ਬਾਕੀ ਤੁਸੀਂ ਦੇਖ ਸਕਦੇ ਆ ਲੰਗਰ, ਬੈਠਣ ਦੀ ਸੁਵਿਧਾ। ਅਸੀਂ ਤਾਂ ਜਦੋਂ ਵੀ ਇੱਧਰ ਮਾਤਾ ਰਾਣੀ ਦੇ ਜਾਈਦਾ ਤਾਂ ਚਾਹ ਪੀ ਕੇ ਜ਼ਰੂਰ ਜਾਈਦਾ ਹੈ ਜੀ। ਅਸੀਂ ਮਾਤਾ ਰਾਣੀ ਦੇ ਦਰਬਾਰ ਨੂੰ ਜਾ ਰਹੇ ਸੀਗੇ ਤਾਂ ਰਸਤੇ ਸਾਨੂੰ ਮਿਲੇ ਜੀ ਸਾਡੇ ਰੋਹਿਤ ਭਾਜੀ ਲੁਧਿਆਣੇ ਤੋਂ।
ਹਾਂਜੀ, ਰੋਹਿਤ।
ਹੋਰ ਭਾਜੀ ਕੀ ਹਾਲ ਹੈ ਜੀ?
ਬਹੁਤ ਵਧੀਆ ਵਧੀਆ, ਤੁਸੀਂ?
ਮਾਤਾ ਰਾਣੀ ਜੀ ਦੇ ਦਰਸ਼ਨ ਕਰਨ ਚੱਲੇ ਹਾਂ ਅਸੀਂ।
ਹਾਂਜੀ ਹਾਂਜੀ, ਦਰਸ਼ਨ ਕਰਨ ਚੱਲੇ ਆ ਜੀ।
ਠੀਕ ਹੈ ਜੀ, ਕਿਵੇਂ ਲੱਗ ਰਿਹਾ ਇੱਧਰਲਾ ਮਾਹੌਲ?
ਹਾਂ, ਮੌਸਮ ਬਹੁਤ ਵਧੀਆ ਜੀ।
ਅੱਛਾ ਜੀ, ਗਰਮੀ ਆ।
ਲੁਧਿਆਣੇ ਤਾਂ ਬਹੁਤ ਗਰਮੀ ਹੈ। ਹਾਂ, ਇੱਥੇ ਤਾਂ ਫਿਰ ਵੀ ਠੀਕ ਆ ਮੌਸਮ, ਬਹੁਤ ਵਧੀਆ ਮੌਸਮ।
ਤੇ ਤੁਹਾਡਾ ਚੈਨਲ ਆ ਫੇਸਬੁੱਕ ਤੇ, ਕੀ ਨਾਮ ਤੇ ਆ?
ਫੇਸਬੁੱਕ ਤੇ, ਹਾਂਜੀ। ਮੇਰਾ ਹੈਗੀ ਪ੍ਰੋਫਾਈਲ ਹੈਗੀ ਜੀ ਫੇਸਬੁੱਕ ਤੇ, ਰੋਹਿਤ ਜੋਸ਼ੀ ਦੇ ਨਾਂ ਤੇ ਆਈਡੀ ਆ ਮੇਰੀ।
ਠੀਕ ਹੈ ਜੀ।
ਤੇ ਮੇਰੇ 5.8 ਫੋਲੋਅਰ ਨੇ।
ਅੱਛਾ ਜੀ,
ਤੇ ਆਪਣਾ ਮੈਂ Song creator ਆ, ਲਿਪਸਿੰਗ ਰੀਲਸ ਵਗੈਰਾ ਪਾਉਂਦਾ ਮੈਂ।
ਠੀਕ ਹੈ ਜੀ।
ਹਾਂਜੀ, ਤੇ ਮੈਂ ਰਾਜਾ ਭਾਈ ਦੀ ਵੀ ਵੀਡੀਓ ਦੇਖਦਾ ਰਹਿੰਦਾ ਤੇ ਇਹਨਾਂ ਦੀ ਵਲੌਗ ਵਗੈਰਾ ਮੈਂ ਦੇਖਦਾ ਰਹਿੰਦਾ, ਬਹੁਤ ਵਧੀਆ ਨੇ ਵਲੌਗ ਬਣਾਉਂਦੇ ਨੇ। ਭਾਜੀ ਅੱਜ ਕੁਦਰਤੀ ਟੱਕਰ ਗਏ ਸਾਨੂੰ ਤੇ ਇਹ ਵੀ ਮਾਤਾ ਤੇ ਚੱਲੇ ਸੀਗੇ।
ਤੇ ਜਿੱਦਾਂ ਭਾਜੀ ਪਿਆਰ ਕਰਦੇ, ਇੱਦਾਂ ਤੁਸੀਂ ਵੀ ਸਾਨੂੰ ਪਿਆਰ ਕਰੋ ਤੇ ਫੋਲੋ ਜ਼ਰੂਰ ਕਰੋ ਚੈਨਲ ਨੂੰ।
ਤੇ ਹਾਂਜੀ, ਤੇ ਹਾਂ ਚਲੋ,
ਤੇ ਚਲੋ ਅੱਗੇ ਚੱਲਦੇ ਆ। ਤੇ ਛੋਟੀ ਗੁੜੀਆ ਕੁਝ ਕਹਿਣਾ ਚਾਹੂਗੀ? ਦਿਓ ਜੀ, ਕੀ ਕਹਿਣਾ ਚਾਹੋਗੇ? ਮਾਤਾ ਰਾਣੀ ਦੇ ਜਾ ਰਹੇ ਆ, ਕਿੰਨਾ ਚਾਅ ਆ?
ਬਹੁਤ
ਬਹੁਤ।
ਅੱਛਾ ਜੀ, ਉੱਥੇ ਤਾਂ ਹੁਣ ਰਸ਼ ਹੋਣਾ ਕਾਫੀ, ਲਾਈਨ 'ਚ ਵੀ ਲੱਗਣਾ ਪੈਣਾ, ਤੇ ਲੱਗ ਲਓਗੇ?
ਹਾਂਜੀ। ਹਾਂਜੀ।
ਠੀਕ ਹੈ ਜੀ, ਇੱਕ ਵਾਰੀ ਜੈਕਾਰਾ ਬੁਲਾ ਸਕਦੇ ਮਾਤਾ ਦਾ?
ਹਾਂਜੀ।
ਬੁਲਾਓ ਫਿਰ।
ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਚਿੰਤਪੁਰਨੀ ਮਾਤਾ ਕੀ
ਜੈ।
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 ਆਹ ਵਾਲਾ ਚੌਂਕ ਆ ਜੀ, ਇਸ ਚੌਂਕ ਤੋਂ ਖੱਬੇ ਹੱਥ ਨੂੰ ਦੌਲਤਪੁਰ ਨੂੰ ਤਲਵਾੜੇ ਨੂੰ ਸੜਕ ਨਿਕਲਦੀ ਆ ਜੀ, ਤੇ ਇੱਥੋਂ ਸੱਜੇ ਹੱਥ ਤੋਂ ਨਿਕਲਦੀ ਆ ਜੀ ਊਨੇ ਨੂੰ।
ਮੇਲਿਆਂ 'ਚ ਤਾਂ ਇੱਥੇ ਬਹੁਤ ਰਸ਼ ਹੁੰਦਾ ਭਾਜੀ, ਇੱਥੇ ਤਾਂ ਲੰਘਣਾ ਬਹੁਤ ਔਖਾ ਹੋ ਜਾਂਦਾ ਆ, ਜਾਮ ਲੱਗ ਜਾਂਦੇ ਆ। ਬਹੁਤ ਹੀ ਸੋਹਣਾ ਸ਼ਹਿਰ ਆ, ਛੋਟਾ ਜਿਹਾ। ਇਹ ਸ਼ਿਵਬਾੜੀ ਮੰਦਿਰ ਗਗਰੇਟ, ਪੁਰਾਤਨ ਸ਼ਿਵ ਮੰਦਿਰ ਆ ਜੀ ਇਹ ਗਗਰੇਟ ਦੇ ਵਿੱਚ, ਸ਼ਿਵਬਾੜੀ ਜਿਹਨੂੰ ਆਪਾਂ ਕਹਿ ਦਿੰਦੇ ਆ। ਇੱਥੇ ਵੀ ਸੰਗਤਾਂ ਦੀ ਬਹੁਤ ਮਾਨਤਾ ਆ। ਜਦੋਂ ਵੀ ਸੰਗਤਾਂ ਆਉਂਦੀਆਂ ਮਾਤਾ ਚਿੰਤਪੁਰਨੀ ਨੂੰ ਤਾਂ ਜ਼ਰੂਰ ਇੱਥੇ ਨਮਸਤਕ ਹੋ ਕੇ ਜਾਂਦੀਆਂ ਆ। ਮੇਲਿਆਂ 'ਚ ਤਾਂ ਇੱਥੇ ਕਾਫੀ ਰਸ਼ ਹੁੰਦਾ ਆ। ਸੋ ਇਹਦੇ ਵੀ ਤੁਹਾਨੂੰ ਜਲਦੀ ਦਰਸ਼ਨ ਕਰਾਵਾਂਗੇ ਸ਼ਿਵਬਾੜੀ ਗਗਰੇਟ ਦੇ। ਹਿਮਾਚਲ ਗੌਰਮੈਂਟ ਦਾ ਇੱਕ ਤਾਂ ਧੰਨਵਾਦ ਕਰਨਾ ਬਣਦਾ ਆ ਜੀ, ਜਿਨ੍ਹਾਂ ਨੇ ਆਪਣੇ ਜਿਹੜੇ ਰਸਤੇ ਆ ਸ਼ਹਿਰਾਂ ਨੂੰ ਜੋੜਨ ਵਾਲੇ, ਪਿੰਡਾਂ ਦੇ ਰਸਤੇ ਬਹੁਤ ਹੀ ਜ਼ਿਆਦਾ ਸਾਫ਼ ਸੁਥਰੇ ਤੇ ਚੌੜੇ ਰੋਡ ਆ। ਤੇ ਮਨ ਖੁਸ਼ ਹੋ ਜਾਂਦਾ ਆ ਕਿ ਭਾਈ ਇਹਨਾਂ ਨੇ ਵੀ ਖਾਸਾ ਹੀ ਜ਼ੋਰ ਲਾਇਆ ਸੜਕਾਂ ਦੇ ਉੱਤੇ। ਤਾਂ ਤੁਸੀਂ ਮੇਰੇ ਸੱਜੇ ਹੱਥ ਦੇਖ ਸਕਦੇ ਹੋ ਇਹ ਰੇਲਵੇ ਲਾਈਨ, ਇਹ ਵੀ ਤੁਹਾਨੂੰ ਦਿਖਾਲਦੇ ਆ ਜੀ। ਮੁਬਾਰਕਪੁਰ ਸ਼ਹਿਰ ਦੇ ਵਿੱਚ ਅਸੀਂ ਪਹੁੰਚ ਚੁੱਕੇ ਆ। ਇੱਥੇ ਇੱਕ ਚੌਂਕ ਆਉਣਾ ਅੱਗੇ ਜੀ, ਉੱਥੋਂ ਸੱਜੇ ਹੱਥ ਨੂੰ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਨੂੰ ਰਸਤਾ ਜਾਂਦਾ ਆ। ਆ ਬਿਲਕੁਲ ਜਿਹੜਾ ਤੁਸੀਂ ਸੱਜੇ ਹੱਥ ਨੂੰ ਆ ਗੱਡੀ ਜਾ ਰਹੀ ਆ, ਤੇ ਅੰਬ ਸ਼ਹਿਰ ਤੇ ਊਨੇ ਨੂੰ ਰਸਤਾ, ਤੇ ਬਿਲਕੁਲ ਖੱਬੇ ਹੱਥ ਤਲਵਾੜੇ ਨੂੰ, ਤੇ ਇਹ ਜਿਹੜਾ ਸਿੱਧਾ ਰਸਤਾ ਆ ਮਾਤਾ ਰਾਣੀ ਦਰਬਾਰ, ਚਿੰਤਪੁਰਨੀ, ਜਵਾਲਾ ਜੀ, ਧਰਮਸ਼ਾਲਾ, ਮਕਲੋੜਗੰਜ। ਆਓ ਚੱਲਦੇ ਹਾਂ ਅੱਗੇ। ਮੌਸਮ ਨੇ ਫੇਰ ਕਰਵਟ ਲੈ ਲਈ ਆ ਜੀ। ਬੱਦਲਵਾਈ ਸ਼ੁਰੂ ਹੋ ਗਈ ਆ ਮੁਬਾਰਕਪੁਰ ਤੋਂ ਅੱਗੇ ਆ ਕੇ, ਤੇ ਮੀਂਹ ਦੇ ਆਸਾਰ ਲੱਗਦੇ ਆ ਕਿ ਜਲਦੀ ਸ਼ੁਰੂ ਹੋ ਜਾਊਗਾ। ਚਲੋ ਦੇਖਦੇ ਆ ਅੱਗੇ ਕੀ ਬਣਦਾ ਆ ਜੀ। ਤੇ ਆਪਾਂ ਚੱਲਦੇ ਜਾ ਰਹੇ ਆ ਮਾਤਾ ਰਾਣੀ ਦੇ ਦਰਬਾਰ ਨੂੰ। ਲਓ ਜੀ, ਮਾਤਾ ਰਾਣੀ ਦਾ ਦਰਬਾਰ ਲਗਭਗ 14-15 ਕਿਲੋਮੀਟਰ ਰਹਿ ਗਿਆ ਆ। ਲੋ ਜੀ, ਪਹੁੰਚ ਚੁੱਕੇ ਆ ਅਸੀਂ ਬੰਬੇ ਪਿਕਨਿਕ ਸਪੋਟ ਦੇ ਕੋਲ। ਤੁਸੀਂ ਸੱਜੇ ਹੱਥ ਦੇਖ ਸਕਦੇ ਹੋ ਬੰਬੇ ਪਿਕਨਿਕ ਸਪੋਟ। ਜਿਹੜੇ ਮੇਰੇ ਵੀਰ ਭੈਣਾਂ ਨੂੰ ਇਸ ਜਗ੍ਹਾ ਦਾ ਨਹੀਂ ਪਤਾ ਤਾਂ ਜ਼ਰੂਰ ਆਓ। ਇਹਦੇ ਤੇ ਵੀ ਅਸੀਂ ਕੁਝ ਵੀਡੀਓ ਫੁੱਲ ਬਣਾਵਾਂਗੇ ਤੇ ਕਰਾਵਾਂਗੇ ਤੁਹਾਨੂੰ ਇੱਥੇ ਦੀ ਸੈਰ। ਬੱਚਿਆਂ ਨਾਲ, ਫੈਮਿਲੀ ਨਾਲ ਘੁੰਮਣ ਵਾਸਤੇ ਬਹੁਤ ਹੀ ਸੋਹਣੀ ਜਗ੍ਹਾ ਆ, ਤੇ ਟਿਕਟ ਵੀ ਇਹਦੀ ਕਹਿੰਦੇ ਆ ਜੀ 10-20 ਰੁਪਈਏ ਦੀ ਮਿਲ ਜਾਂਦੀ ਆ, ਤਾਂ ਜ਼ਰੂਰ ਆਓ ਇੱਕ ਵਾਰ।
ਇੱਥੇ ਆ ਕੇ ਲੋਕੇਸ਼ਨ ਤਾਂ ਇੰਜ ਲੱਗਦੀ ਆ ਜਿਵੇਂ ਅਸੀਂ ਧਰਮਸ਼ਾਲਾ ਮਕਲੋੜਗੰਜ ਪਹੁੰਚ ਗਏ ਹੋਈਏ, ਕਿਉਂਕਿ ਉੱਥੇ ਵੀ ਇਹੀ ਲੋਕੇਸ਼ਨ ਆ। ਜਿੱਦਾਂ ਧਰਮਸ਼ਾਲਾ ਦੇ ਕੋਲ ਜਾਓ ਤਾਂ ਆਹ ਖੱਬੇ ਹੱਥ ਇੱਦਾਂ ਲੱਗਦਾ ਜਿੱਦਾਂ ਚਾਹ ਦੇ ਬਗਾਨ ਹੁੰਦੇ ਆ। ਦਰਖਤ ਦੇਖੋ ਕਿੰਨੇ ਸੋਹਣੇ ਲੱਗਦੇ ਪਏ ਆ। ਮੌਸਮ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਆ। ਲਓ ਜੀ, ਹੁਣ ਪਹੁੰਚ ਚੁੱਕੇ ਆ ਭਰਵਈ ਦੇ ਉਸ ਮੇਨ ਚੌਂਕ ਦੇ ਵਿੱਚ, ਜਿਹੜਾ ਖੱਬੇ ਹੱਥ ਨੂੰ ਮੁੜੀਏ ਤਾਂ ਮਾਤਾ ਰਾਣੀ ਦਾ ਦਰਬਾਰ ਔਰ ਸੱਜੇ ਹੱਥ ਨੂੰ ਜਵਾਲਾ ਜੀ ਧਰਮਸ਼ਾਲਾ ਮਕਲੋੜਗੰਜ ਨੂੰ ਜਾਂਦਾ ਰਸਤਾ। ਜਵਾਲਾ ਜੀ 32 ਕਿਲੋਮੀਟਰ ਆ ਇੱਥੋਂ। ਲਓ ਜੀ, ਪਹੁੰਚ ਚੁੱਕੇ ਆ ਜੀ ਮਾਤਾ ਛਿੰਨ ਮਸਤਿਕਾ ਧਾਮ, ਮਾਤਾ ਚਿੰਤਪੁਰਨੀ ਦੇ ਦਰਬਾਰ। ਹਾਂ, ਤੇ ਰਸ਼ ਹੁੰਦਾ, ਗੱਡੀਆਂ ਉਹਨਾਂ ਦੇ ਪਿੱਛੇ ਲਗਾ ਲੈਣੀਆਂ ਸੀਗੀਆਂ। ਜੀ, ਪੈਦਲ ਜਾ ਰਹੇ ਆ ਤੇ ਅਸੀਂ ਇੱਥੇ ਇੱਕ ਸਾਡੇ ਮਿੱਤਰ ਪਿਆਰੇ ਆ ਜੀ, ਉਹਨਾਂ ਨੂੰ ਮਿਲਣ ਆਏ ਉਹਨਾਂ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਮਾਤਾ ਰਾਣੀ ਦੇ ਬਹੁਤ ਵੱਡੇ ਭਗਤ ਕਹਿ ਸਕਦੇ ਆ। ਤੇ ਆਓ ਵੀਡੀਓ ਨੂੰ ਚੱਲਦੀ ਰੱਖਦੇ ਆ ਜੀ। ਉਹ ਸਾਹਮਣੇ
ਜੈ ਮਾਤਾ ਦੀ।
ਚੱਲਦੀ ਰੱਖਿਓ ਜੀ ਵੀਡੀਓ। ਚੱਲਦੀ ਆ। ਸਾਡੇ ਪੰਡਿਤ ਸੋਨੂ ਸ਼ਰਮਾ ਜੀ, ਜੈ ਮਾਤਾ ਦੀ ਜੀ।
ਓ ਸ਼ਾਇਦ ਜੈ ਮਾਤਾ ਦੀ।
ਕੀ ਹਾਲ ਭਾਜੀ?
ਅੱਜ ਜੈ ਮਾਤਾ ਦੀ।
ਮਾਤਾ ਰਾਣੀ ਨੇ ਦਰਸ਼ਨ ਕਰਾ ਹੀ ਦਿੱਤੇ ਆ।
ਉਹ ਮਹਾਰਾਜ, ਇਹ ਸਭ ਮਹਾਮਾਈ ਚਿੰਤਪੁਰਨੀ ਦੀ ਕਿਰਪਾ ਜੀ।
ਵੀਡੀਓ ਚੱਲਦੀ ਪਈ ਆ।
ਹਾਂਜੀ ਹਾਂਜੀ, ਬਿਲਕੁਲ। ਜੈ ਮਾਤਾ ਦੀ ਸਭੀ ਭਗਤੋਂ ਕੋ ਜੀ। ਆ ਸਾਡੇ ਸਰਦਾਰ ਜੀ ਆਏ ਨੇ ਐਜ਼ ਏ ਇੰਸਟਾਗ੍ਰਾਮ ਫਰੈਂਡ, ਔਰ ਅੱਜ ਇੱਕਦਮ ਅਚਾਨਕ ਆਏ ਪਹਿਲੀ ਵਾਰ। ਤੇ ਆਪਾਂ ਲਾ ਦਈਏ ਜੈਕਾਰਾ ਪਹਿਲੇ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ, ਚਿੰਤਾਪੁਰਨੀ ਮਈਆ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਸਾਡੀ ਮਾਂ ਚਿੰਤਾਪੁਰਨੀ ਲਾਡਲੀ ਮਾਤਾ ਚਿੰਤਪੁਰਨੀ ਇਦਾਂ ਹੀ ਪੂਰੇ ਸੰਸਾਰ ਤੇ ਆਸ਼ੀਰਵਾਦ ਬਣਾਏ ਰੱਖੇ। ਤੇ ਲਾ ਦਿਓ ਭਾਈ, ਇਹ ਭਗਤ ਜੀ ਹੈਗੇ ਸਾਡੇ, ਲਾ ਦਿਓ ਭਾਈ ਜੈਕਾਰਾ, ਜੈ ਮਾਤਾ ਦੀ।
ਬੋਲ ਸੱਚੇ ਦਰਬਾਰ ਕੀ ਜੈ।
ਹੁਣ ਅਸੀਂ ਇੱਥੇ ਰੁਕੇ ਆ ਜੀ ਹਰੇ ਰਾਮਾ ਹਰੇ ਕ੍ਰਿਸ਼ਨਾ ਕ੍ਰਿਸ਼ਨਾ ਸ਼ਾਪ ਤੇ। ਸਾਡੇ ਸੋਨੂ ਭਾਜੀ ਆ ਤੇ ਇਹਨਾਂ ਦਾ ਬਹੁਤ ਹੀ ਕਹਿ ਲਓ ਕਿ ਨਿੱਘਾ ਸੁਭਾਅ ਆ ਤੇ ਮਾਤਾ ਰਾਣੀ ਦੇ ਭਗਤ ਆ। ਤੇ ਭਾਜੀ, ਤੁਸੀਂ ਸਾਡੇ ਦੇਖ ਰਹੇ ਜਿੰਨੇ ਵੀ ਵੀਰ ਭੈਣ ਆ, ਜਿਹੜੇ ਵੀ ਵੀਡੀਓ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੇ ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ। ਮਾਂ ਚਿੰਤਪੁਰਨੀ ਸਾਰੇ ਭਗਤਾਂ ਦੇ ਇੱਦਾਂ ਮਿਹਰਾਂ ਕਰੇ ਤੇ ਪੂਰੇ ਸੰਸਾਰ ਤੇ ਇੱਦਾਂ ਮਾਤਾ ਜੀ ਦਾ ਆਸ਼ੀਰਵਾਦ ਰਹੇ। ਤੇ ਭਗਤੋ, ਮਾਤਾ ਜੀ ਦੇ ਦਰਬਾਰ ਤੇ ਆਓ। ਮਾਤਾ ਜੀ ਦਾ ਜਿਹੜਾ ਮੇਲਾ ਹੈਗਾ, 25 ਜੁਲਾਈ ਨੂੰ ਪਹਿਲਾ ਮੇਲਾ ਹੈ ਤੇ 31 ਰਾਤ ਨੂੰ ਮਾਤਾ ਜੀ ਦੀਆਂ ਜੋਤਾਂ ਦੇ ਦਰਸ਼ਨ ਹੈਗੇ ਤੇ 1 ਅਗਸਤ ਨੂੰ ਦੁਰਗਾ ਅਸ਼ਟਮੀ ਹੈ ਤੇ ਸਾਰੇ ਨੇ ਆਣਾ ਹੈ ਤੇ ਸਾਰਿਆਂ ਨੂੰ ਜੈ ਮਾਤਾ ਦੀ।
ਠੀਕ ਹੈ। ਤੇ ਭਾਜੀ, ਜਿੱਦਾਂ ਤੁਸੀਂ ਮਤਲਬ ਇੱਥੇ ਕਿਸੇ ਨੇ ਰਾਤ ਠਹਿਰਨਾ ਹੋਵੇ ਤਾਂ ਉਹਦੇ ਲਈ ਤੁਸੀਂ ਕੁਝ?
ਹਾਂਜੀ ਹਾਂਜੀ, ਦੇਖੋ ਜੀ, ਸਭ ਤੋਂ ਬੜੀ ਬਾਤ ਹੈ, ਇੱਥੇ ਮੇਲੇ ਨਵਰਾਤਰੇ ਹੈਗੇ, ਰਾਤ ਨੂੰ ਸਟੇ ਕਰਨਾ ਪੈਂਦਾ ਹੈ। ਤੇ ਇਹ ਹੈ ਜੀ, ਇਹ ਸਾਹਮਣੇ ਸਾਡੇ ਗੈਸਟ ਹਾਊਸ ਹੈਗੇ, ਭਾਰਦਵਾਜ ਹੈ, ਸ਼ੈਲਪੁੱਤਰੀ ਹੈ, ਸ਼ਰਮਾ ਗੈਸਟ ਹਾਊਸ ਹੈ, ਪਾਲ ਹੋਟਲ ਹੈ। ਇਹ ਸਾਰੇ ਹੋਟਲ ਪ੍ਰੋਵਾਈਡ ਹੈ, ਕਾਫੀ ਹੋਟਲ ਹੈਗੇ।
ਠੀਕ ਹੈ ਜੀ। ਜੇ ਮਤਲਬ ਕਿਸੇ ਭਗਤ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ?
ਉਹ ਮੇਰਾ ਕੰਟੈਕਟ ਨੰਬਰ।
ਭਾਜੀ, ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਸਰ, ਸਾਡਾ ਨੰਬਰ ਹੈਗਾ 9817403910।
ਇੱਕ ਵਾਰੀ ਹੌਲੀ ਤੇਜ਼ੀ ਬੋਲ ਦਿਓ।
ਹਾਂਜੀ, 9817403910, ਇਹ ਸਾਡਾ ਕੰਟੈਕਟ ਨੰਬਰ ਹੈਗਾ।
ਜੇ ਕਿਸੇ ਵੀ ਮਤਲਬ ਵੀਰ ਭੈਣ ਨੇ, ਮਾਤਾ ਰਾਣੀ ਦੇ ਭਗਤ ਨੇ ਇੱਥੇ ਆ ਕੇ ਛੋਲੇ ਪੂਰੀਆਂ ਦਾ ਲੰਗਰ ਲਗਾਉਣਾ ਹੋਵੇ, ਉਹ ਵੀ ਤੁਸੀਂ ਕਰਾ ਸਕਦੇ ਆ।
ਉਹ ਵੀ ਸਾਡੇ ਕੋਲ, ਹਾਂਜੀ।
ਕਿਸੇ ਨੇ ਰਾਤ ਰੁਕਣਾ ਹੋਵੇ, ਸਰਾਂ ਚਾਹੀਦੀ ਆ, ਹੋਟਲ ਚਾਹੀਦਾ, ਉਹ ਵੀ ਭਾਜੀ ਬੁੱਕ ਕਰਾ ਦੇਣਗੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਪ੍ਰਸ਼ਾਦ ਦੀ ਕੋਈ ਤੁਹਾਡੇ ਸੁਵਿਧਾ, ਸਾਰਾ ਕੁਝ ਇਹਨਾਂ ਕੋਲ ਹੈਗਾ ਆ।
ਸਾਰਾ ਬਾਜ਼ਾਰ ਆਪਣਾ ਹੈਗਾ ਭਾਜੀ, ਜਿੱਥੇ ਮਰਜੀ।
ਤੇ ਤੁਸੀਂ ਜ਼ਰੂਰ ਆਉਣਾ ਜੀ, ਭਾਜੀ ਕੋਲ ਇੱਕ ਵਾਰੀ ਮਿਲ ਕੇ ਜਾਣਾ। ਜ਼ਰੂਰੀ ਨਹੀਂ ਕੋਈ ਸਮਾਨ ਹੀ ਲੈਣਾ, ਪਰ ਭਾਜੀ ਨੂੰ ਮਿਲ ਕੇ ਜ਼ਰੂਰ ਜਾਣਾ ਜੀ।
ਹਾਂਜੀ, ਠੀਕ ਹੈ ਜੀ,
ਤੇ ਚੱਲਦੇ ਹਾਂ ਅੱਗੇ ਤੇ ਕਰਦੇ ਹਾਂ ਦਰਬਾਰ ਦੇ ਦਰਸ਼ਨ।
ਠੀਕ ਹੈ, ਜੈ ਮਾਤਾ ਦੀ।
ਇਹ ਭਾਜੀ।
ਇਹ ਕਿੰਨੇ ਦਾ ਇੱਕ? ਮਾਤਾ ਰਾਣੀ ਦੇ ਦਰਬਾਰ ਦੀਆਂ ਤਾਜ਼ੀਆਂ।
साधना, फोटो तो देख ले यार। काहे?
ਆਇਆ ਪ੍ਰਮੋਦ।
ਆਪ ਸਭ ਨੇ ਮਾਤਾ ਰਾਣੀ ਦੇ ਦਰਬਾਰ ਤੇ ਦਰਸ਼ਨ ਕੀਤੇ ਆ ਤੇ ਬਹੁਤ ਸੋਹਣੇ ਦਰਸ਼ਨ ਹੋਏ ਆ, ਖੁੱਲੇ ਦਰਸ਼ਨ ਹੋਏ ਆ, ਕੋਈ ਇੰਨਾ ਭੀੜ ਨਹੀਂ ਸੀਗੀ, ਸੰਗਤ ਦਾ ਰਸ਼ ਨਹੀਂ ਸੀਗਾ। ਸੋ ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਤਾਂ ਸਾਨੂੰ ਜ਼ਰੂਰ ਦੱਸਣਾ, ਸਾਡੇ ਚੈਨਲ ਨੂੰ ਫੋਲੋ ਕਰਨਾ, ਪਿਆਰ ਦੇਣਾ। ਅੱਗੇ ਜਿਹੜੇ ਨਰਾਤੇ ਮੇਲੇ ਆ ਰਹੇ ਆ ਸਾਉਣ ਦੇ, ਉਹਨਾਂ ਦੀ ਸਾਰੀ ਵੀਡੀਓ ਤੁਹਾਡੇ ਤੱਕ ਪਹੁੰਚਾਵਾਂਗੇ। ਪਰ ਇੱਕੋ ਹੀ ਬੇਨਤੀ ਆ, ਚੈਨਲ ਨੂੰ ਫੋਲੋ ਕਰੋਗੇ ਤਾਂ ਹੀ ਅੱਗੇ ਤੁਹਾਨੂੰ ਸਭ ਕੁਝ ਮਿਲੂਗਾ ਦੇਖਣ ਨੂੰ। ਸੋ ਮਿਲਾਂਗੇ ਅਗਲੇ ਬਲੌਗ ਵਿੱਚ। ਜੈ ਮਾਤਾ ਦੀ। ਇਹ ਲੱਗ ਜਾਂਦੇ। ਭਾਜੀ।